ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੈ, ਵੀਰ ਗੁਰਪ੍ਰੀਤ ਸਿੰਘ ਦੇ ਘਰੋਂ ਹੈ। ਬਾਈ ਦਾ ਵਪਾਰ ਦਾ ਕੰਮ ਹੈ ਤੇ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਗਾਵਾਂ ਦੇ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਗੱਭਣ ਹੈ। ਸੋਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਚੰਗਾ ਲੱਗਿਆ, ਉਹਦੀ ਤਸੱਲੀ ਤੁਸੀਂ ਕਰ ਲਿਓ। ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ। ਆਜੋ ਆਪਾਂ ਗੱਲਬਾਤ ਸਾਰੀ ਅੱਗੇ ਕਰਦੇ ਹਾਂ। ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਹੈ ਜੀ, ਵਧੀਆ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਗਾਵਾਂ ਦਾ ਹੁਣ?
ਠੀਕ ਹੈ ਜੀ, ਵਧੀਆ ਚੱਲੀ ਜਾਂਦਾ, ਘਰੇ ਵਿਕੀ ਜਾਂਦਾ ਮਾਲ ਜਾਂਦਾ।
ਘਰੇ ਵਿਕੀ ਜਾਂਦਾ?
ਹਾਂ ਜੀ।
ਅੱਛਾ, ਮੱਝਾਂ ਮੁੱਝਾਂ ਦਾ?
ਹਾਂ, ਮੱਝਾਂ ਦਾ ਵੀ ਹੈਗਾ ਜੀ।
ਮੱਝਾਂ ਦੀ ਤੇਜ਼ੀ ਹੈ ਕਿ ਮੰਦਾ ਹੁਣ?
ਠੀਕ ਹੈ ਜੀ, ਅੱਗੇ ਥੋੜਾ ਫਰਕ ਪੈ ਗਿਆ ਹੁਣ।
ਫਰਕ ਹੈ ਹੁਣ ਅੱਗੇ ਨੂੰ।
ਹਾਂ, ਹੁਣ ਤਾਂ ਲਾ ਲਓ ਕਣਕ ਜੀ ਵੇਲੇ ਘਟ ਗਿਆ ਸੀਗਾ, ਵੱਢਣ ਚ ਲੱਗੇ, ਉਦੋਂ ਬਾਅਦ ਫੇਰ ਦੁਬਾਰੇ ਚੱਲ ਪਿਆ ਸੀਗਾ। ਹੁਣ ਫੇਰ ਝੋਨੇ ਚ ਵੜ ਗਏ ਲੋਕ।
ਹਾਂ, ਹੁਣ ਫਿਰ ਵੜ ਗਏ ਕੰਮ ਦੇ ਕਰਕੇ।
ਕੰਮ ਦੇ ਹਿਸਾਬ ਨਾਲ।
ਹਾਂ, ਜਦੋਂ ਕੰਮ ਦੀ ਰੁੱਤ ਆ ਜਾਂਦੀ ਤਾਂ ਫਿਰ ਬੰਦਾ ਠੰਡੇ ਆ ਜਾਂਦੇ ਆ।
ਹਾਂ, ਅਗਲਾ ਕਹਿੰਦਾ ਯਾਰ ਵੀ ਠਹਿਰ ਕੇ ਲੈ ਲਾਂਗੇ ਅਸੀਂ।
ਹਾਂ ਹਾਂ ਹਾਂ। ਤਿੰਨ ਆ ਗਿਆ ਫਿਰ ਅੱਜ?
ਹਾਂ, ਤਿੰਨ ਆ ਗਏ।
ਇਹਦੀ ਡਿਟੇਲ ਦੱਸ ਬਾਈ, ਆ ਕਿਵੇਂ ਆ ਵੈੜ ਇਹ?
ਇਹ ਪਹਿਲਾ ਸੂਆ ਸੂਈ ਹੋਈ ਹੈ ਜੀ ਵੈੜ ਇਹ।
ਅੱਛਾ।
ਹਾਂ, ਉਹ ਸੀਲ ਠੰਡੀ ਬਥੇਰੀ ਹੈਗੀ, ਕੋਈ ਐ ਬੱਚੂ ਦਾ ਛੱਡ ਜੇ ਨਾ ਛੱਡ।
ਹੂੰ।
ਤਾਂ ਹੁੰਦਾ ਪਸ਼ੂ ਜਿਵੇਂ ਲਾਲ ਜਿਹਦਾ ਕਹਿੰਦੇ ਦੋਗਲੀ ਜੀ ਚ ਲੱਤਾਂ ਨਾਲ ਘਰ ਨੂੰ ਵਿੱਚ ਬਹਿ ਨੇ।
ਹੂੰ ਹੂੰ ਹੂੰ। ਹੂੰ।
ਕਿੰਨੀ ਸੀਲ ਆ।
ਕਹਿ ਕੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਤੀਜਾ ਕਹਿੰਦੇ ਸੂਈ ਨੂੰ ਇਹ।
ਬੱਚਾ ਬਾਈ ਮਗਰ?
ਮਗਰ ਬੱਚਾ ਜੀ ਇਹਦੇ ਹੁਣ।
ਤੇ ਕਿੰਨਾ ਕੁ ਬੌਲਾ ਹੋਣਾ?
ਬੋਲਾ 12 ਕਿਲੋ ਹੋ ਗਈ ਹੁਣ ਇਸ ਵੇਲੇ।
12 ਕਿਲੋ?
ਹਾਂਜੀ।
ਦੰਦਾਂ 'ਚ ਹੀ ਆਊ ਇਹ?
ਹਾਂ, ਦੰਦਾਂ 'ਚ, ਚਾਰ ਦੰਦ ਆ ਜੀ ਮੂੰਹ ਦਾ।
ਚਾਰ ਦੰਦ?
ਹਾਂ।
ਤੋਰੋ ਬਾਈ ਇਹਨੂੰ। 12 ਕਿਲੋ ਦੋਸਤੋ ਬੌਲਾ, ਤੀਜਾ ਦਿਨ ਹੋ ਗਿਆ ਸੂਈ ਨੂੰ ਤੇ ਦੰਦੋਂ ਚਾਰ ਦੰਦ ਹੈਗੀ।
ਸੀਲ ਠੰਡੀ ਬਾਹਲੀ ਹੈ ਜੀ।
ਤੇ ਸੀਲ ਠੰਡੀ ਪੂਰੀ ਹੈ, ਤੁਹਾਨੂੰ ਦਿਖਾ ਵੀ ਦਿੱਤੀ ਵੈਸੇ ਤਾਂ ਬਾਈ ਨੇ। ਸਿੰਗ ਜ਼ਰੂਰ ਹੈਗੇ ਬੈੜ ਦੇ,
ਮੀਣੀ ਸਿੰਘ ਹੈ ਉਹਦਾ।
ਸਿੰਗ ਨਾ ਮੀਣੇ ਜੇ ਜਾਂਦੇ ਹੈਗੇ। ਆਹ ਹਵਾਨਾ ਤੁਸੀਂ ਇੱਥੇ ਦੇਖਿਓ। ਤੇ ਬਾਕੀ ਹੁਣ ਟਾਈਮ ਨਾ 12 ਵੱਜ ਗਏ, ਆਪਾਂ 12 ਵਜੇ ਵੀਡੀਓ ਬਣਾ ਰਹੇ ਆ ਤੇ ਹਲੇ 4-5 ਘੰਟੇ ਨਾ ਚੁਆਈ ਦੇ ਪਏ ਆ।
ਬਣਦੀ ਬੁੰਦੀ ਤਾਂ ਬਹੁਤ ਸੋਹਣੀ ਹੈ ਜੀ।
ਅੱਛਾ।
ਬਾਕੀ ਇਹ ਬੌਲੇ ਹੁਣ ਕਿਹੜਾ ਖਾਲੀ ਜਾਂ ਹੋਰ ਕਿਹੜਾ ਉਸ ਕਿਹੜਾ ਮਾੜਾ ਜਿਹਾ ਘਟਦੀ ਹੈ ਜੀ।
ਹੂੰ।
ਦਵਾਈ ਬਣਾ ਲਿਆ
ਥਣ ਥਣ ਸੋਹਣਾ ਲੱਗਿਆ, ਵਿੱਥੀ ਬੁੱਥੀ ਵੀ ਥਣਾਂ ਦੇ ਵਿੱਚ ਚੰਗੀ ਹੈ, ਜਿਵੇਂ ਪਹਿਲਣ ਬੈੜ ਹੈਗੀ। ਤੇ
ਥਣ ਬਹੁਤ ਚੰਗਾ ਲੱਗਿਆ।
ਇੱਥੇ ਧਿਆਨ ਨਾਲ ਇੱਥੇ ਜੱਜ ਕਰ ਲਿਓ ਸਮਾਰ ਕੇ, ਤੁਸੀਂ ਦੇਖੋ, ਆਹ ਦੇਖੋ।
ਚੁਆਈ ਵੀ ਬਹੁਤ ਸੋਹਣੀ ਹੈ ਜੀ।
ਲਓ ਵੀ ਧਾਰਾਂ ਵੀ ਤੁਹਾਨੂੰ ਬਾਈ ਕਹਿੰਦਾ ਮੈਂ ਮਾਰ ਕੇ ਦਿਖਾ ਦੇਣਾ। ਲਓ।
ਜਿਵੇਂ ਬਛੜੂ ਆ ਜਿਵੇਂ ਉਹ ਇਕੱਠਾ ਨਾ ਕੋਈ ਇਹਨੂੰ ਉਹੀ ਨਹੀਂ ਹੈਗਾ।
ਹੂੰ। ਠੀਕ ਹੈ, ਪੂਰੀ ਨਾ ਸੀਲ ਠੰਡੀ ਬੈੜ ਹੈਗੀ।
ਮਨੀਕੜਾ ਵਰਗਾ ਮਤਾ ਜੀ, ਮੈਂ ਬਛੜੂ ਛੱਡੋ ਜੇ ਨਾ ਛੱਡੋ, ਇੰਨੀ ਮਤਾ ਠੰਡੇ ਹੈਗੀ।
ਅੱਛਾ। ਰੇਟ ਬਾਈ ਇਹਦਾ?
ਮੁੱਲ ਤਾਂ ਜੀ 65,000 ਕਰਦਾ, 60,000 ਦੀ ਦੇ ਦਾਂਗੇ ਆਪਾਂ ਜੀ।
60 ਦੀ
ਹਾਂਜੀ, ਦੁੱਧ ਦੇ ਦੇਣਾ ਇਹਨੇ 16 17 ਕਿਲੋ ਵੱਛੀ ਨੂੰ। ਇਹ ਹਿਸਾਬ ਨਾਲ ਵੀ ਬੋਲੀ ਤੋਂ ਸਟਾਰਟ ਹੈ ਜੀ।
ਦੇ ਦੂਗੀ ਤੂੰ। ਠੀਕ ਹੈ, ਮੈਂ ਬੱਚਾ ਦਿਖਾਉਣਾ ਦੋਸਤੋ, ਇਹਦਾ ਬੱਚਾ ਨਾ ਆ ਬੈਠਾ ਹੈਗਾ। ਅਗਲੀ ਬੈੜ ਦੱਸੀ ਬਾਈ।
ਇਹ ਪਹਿਲਾ ਸੂਆ ਸੂਣ ਵਾਲੀ ਹੈ ਜੀ।
ਸੂਣ ਵਾਲੀ ਹੈ?
ਹਾਂਜੀ, ਇਹ ਲੈ ਜੂਗੀ ਇਹ ਹਫ਼ਤਾ 10 ਦਿਨ ਜੀ।
ਕਹਿ ਕੇ ਦਿਨ ਲੈ ਜੂ ਬਾਈ? ਹਫਤਾ 10 ਦਿਨ ਲੈ ਜੂਗੀ।
ਹਾਂ।
ਦੰਦੋਂ ਬਾਈ ਇਹ?
ਦੰਦੋਂ ਇਹ ਵੀ ਚਾਰ ਹੈ ਜੀ।
ਚਾਰ ਦੰਦ ਹੈਗੀ।
ਹਾਂਜੀ।
ਲੱਲਾ ਬਹੁਤ ਪਾਉਂਦੇ।
ਲੈ ਤੋਰੀਂ ਬਾਈ ਇਹਨੂੰ। ਚਾਰ ਦੰਦ ਆ ਦੋਸਤੋ, ਕੱਦ ਕਾਠ ਚੰਗਾ ਵੈੜ ਦਾ, ਪ੍ਰਿੰਟ ਬਹੁਤ ਸੋਹਣਾ ਹੈਗਾ ਤੇ ਪਹਿਲਾ ਸੂਆ ਵੈੜ ਨੇ ਸੂਣਾ ਹਲੇ। ਦੁੱਧ ਬਾਈ ਅੰਦਾਜ਼ਾ ਕਿੰਨਾ ਕੁ ਪਾ ਦੂ ਗੁਰਪ੍ਰੀਤ ਇਹ?
20 ਤੋਂ ਬਾਹਰ ਹੀ ਪਾ ਦੂਗੀ ਜੀ।
20 ਤੋਂ ਬਾਹਰ ਪਾ ਦੂਗੀ। ਬੇਲ ਬੂਲ ਨਾ।
24, 25 ਤੱਕ ਉਹਦੇ ਨੇ ਪਾ ਦੇਣਾ।
ਠੀਕ ਹੈ।
ਬਾਕੀ ਏਡੀ ਵੱਡੀ ਵੈੜ ਇਹਨੇ ਨਹੀਂ ਪਾਇਆ ਕਰੋ।
ਵੈੜ ਪੂਰੀ ਵੱਡੀ ਵੈੜ ਹੈਗੀ, ਕੱਦ ਵੀ ਬਹੁਤ ਹੈ, ਬੇਲ ਵੀ ਬਹੁਤ ਲੰਮੀ ਹੈਗੀ ਤੇ ਪ੍ਰਿੰਟ ਤਾਂ ਨਾ ਕਮਾਲ ਹੀ ਹੈ ਵੱਛੀ ਦਾ, ਬਹੁਤ ਸੋਹਣਾ ਪ੍ਰਿੰਟ ਹੈਗਾ। ਕੰਨਾਂ ਕੁੰਨਾਂ ਦੀ ਸੋਹਣੀ ਹੈ, ਬੋਦੀ ਵਾਲੀ ਵੱਛੀ ਹੈਗੀ। ਆ ਹਵਾਨਾ ਨਾ ਤੁਸੀਂ ਇਧਰਲੇ ਪਾਸੇ ਦੇਖ ਲਿਓ, ਧਿਆਨ ਨਾਲ ਦੇਖਿਓ। ਤੇ ਹਾਲੇ ਤਾਂ 10 ਦਿਨ ਪਏ ਆ, ਢਿੱਲਾਂ ਪੂਰੀਆਂ ਪਈਆਂ ਹਵਾਨੇ ਦੇ ਵਿੱਚ। ਆ ਮਗਰਲੇ ਸਾਈਡ ਤੋਂ ਨਾ ਮੈਂ ਤੁਹਾਨੂੰ ਆਹ ਦੇਖੋ ਇੱਥੇ ਆਹ ਕੋਲੋਂ ਦਿਖਾਉਣਾ ਤੁਹਾਨੂੰ ਹਵਾਨਾ। ਪੂਰੀ ਪਿੱਠ ਪੂੜੇ ਦੀ ਪੂਰੀ ਚੰਗੀ ਵੱਛੀ ਹੈਗੀ। ਆਹ ਦੇਖ।
ਇਹ ਬਲ ਬੁਲ ਬਹੁਤ ਪਏ, ਢਿੱਲਾਂ ਬਣਾਈ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ। ਕਿ ਬਾਈ ਇਹਦਾ ਰੇਟ?
ਰੇਟ 1.30 ਕਰਦੇ ਜੀ ਮੁੱਲ ਤਾਂ ਆਪਾਂ ਇਹਦਾ।
ਦਿਓਗੇ ਕਿੰਨੇ ਕੁ ਦੀ?
1.20 ਦੀ ਛੱਡ ਦਾਂਗੇ ਜੀ।
1,20,000 ਦੀ।
ਬਾਕੀ ਆਪਣੀ ਵੀਡੀਓ ਦੇਖਣ ਵੀ ਹੋਰ ਵੀ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਆਹ ਦੱਸਿਓ ਬਈ ਆ ਵੱਛੀ।
ਇਹ ਵੀ ਪਹਿਲਾ ਸੂਆ ਸੂਈ ਹੈ ਜੀ, ਮੂੰਹੋਂ ਚਾਰ ਦੰਦ ਹੈ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਨਾ 4-5 ਦਿਨ ਸੂਈ ਨੂੰ।
4-5 ਦਿਨ।
ਹਾਂ।
ਦੁੱਧ ਹੁਣ?
ਬੌਲੀ ਹੈ ਜੀ ਤੁਹਾਡੀ, ਮੰਨ ਕੇ ਚੱਲ ਹੈਗੀ 12 13 ਕਿਲੋ।
12-13 ਕਿਲੋ। ਬੱਚਾ ਮਗਰ?
ਮਗਰ ਵੱਛੀ ਹੈ ਜੀ ਇਹਦੇ।
ਆ ਬੈਠੀ।
ਹਾਂਜੀ।
ਲਓ ਜੀ, ਕੱਢਿਓ ਬਾਈ ਇਹਨੂੰ ਵੀ। 4 ਦਿਨ ਹੋ ਗਏ ਨਾ?
ਹਾਂ, 4-5 ਦਿਨ ਹੋ ਗਏ।
4-5 ਦਿਨ ਹੋ ਗਏ, 12-13 ਕਿਲੋ ਬੌਲੀ ਹੁਣ ਤਿਆਰ ਹੈ ਤੇ ਬਾਕੀ ਕਰ ਜੂਗੀ 15-16 ਕਿਲੋ?
ਮੈਂ 17-18 ਦੀ ਉਮੀਦ ਹੈ ਜੀ।
17-18 ਦੀ?
ਹਾਂ, 20 ਦੇ ਨੇੜੇ ਜਾਣਾ ਜੀ।
ਜੀ। ਆ ਲਓ, ਵੱਛੀ ਇਹ ਵੀ ਸੋਹਣੀ ਹੈਗੀ, ਕੰਨਾਂ ਕੁੰਨਾਂ ਦੀ ਬੜੀ ਸ਼ੌਕੀਨ ਹੈ ਵੱਛੀ। ਤੇ ਇੱਥੋਂ ਜੱਜ ਕਰ ਲਿਓ ਹਵਾਨਾ ਤੁਸੀਂ। ਤੇ ਪਲੱਸ ਪੁਆਇੰਟ ਦੋਸਤੋ, ਇਹਦੇ ਮਗਰ ਵੀ ਬਹੁਤ ਚੰਗੀ ਵੱਛੀ ਆ ਬੈਠੀ ਹੈਗੀ। ਆਹ ਲਓ। ਤੁਹਾਨੂੰ ਮੈਂ ਥਣਾਂ ਦਾ ਸਾਈਜ਼ ਦਿਖਾਉਣਾ ਸਾਈਡ ਤੋਂ, ਆ ਦੇਖੋ।
ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਥਣ ਜੀ।
ਇਹਦਾ ਬਾਈ ਰੇਟ?
ਇਹਦਾ ਮੁੱਲ ਤਾਂ 90,000 ਕਰਦੇ ਆ, 82,000 ਹੀ ਦੇ ਦਾਂਗੇ ਜੀ।
82 ਦੀ? ਆ ਬੈਕ ਸਾਈਡ ਤੋਂ ਨਾ ਸਮਾਰ ਕੇ ਫਿਰ ਦੇਖ ਲਿਓ ਇਹਨੂੰ।
ਹਾਂ, ਬਾਕੀ ਭਰਦੀ ਭੁਰਦੀ ਵਧੀਆ ਹੱਥ ਨੂੰ ਜੀ ਚੋਣ।
ਹਾਂ, ਹਲੇ ਤਾਂ 12 ਕੁ ਵਜੇ ਆ, 5 ਘੰਟੇ ਪਏ ਆ, 5 ਵਜੇ ਚਵਾਈ ਹੁੰਦੀ ਹੈਗੀ।
ਹਾਂ, ਟਾਈਮ 5 ਘੰਟੇ ਪਏ।
ਤੇ ਇਹ ਦੋਸਤੋ, ਇੱਕ ਤਾਂ ਇਹ ਵੈੜ ਹੈਗੀ, ਤਾਜੀ ਸੂਈ ਹੈਗੀ। ਇਹ ਵੈੜ ਜਿਹੜੀ ਹੈ ਇਹ ਸੂਣ ਵਾਲੀ ਆ, 10 ਦਿਨ ਵੀਰ ਕਹਿੰਦਾ ਲੈ ਜੂਗੀ। ਤੇ ਇੱਕ ਆਹ ਖੜੀ ਹੈਗੀ ਵੈੜ ਇਹਦੇ ਵਿੱਚ, ਇਹ ਵੀ ਸੂਈ ਸਵਾਈ ਹੈ। ਸੋਨੂੰ ਇਹਨਾਂ ਦੇ ਵਿੱਚ ਜਿਹੜਾ ਵੀ ਨਗ ਚੰਗਾ ਲੱਗਿਆ ਨਾ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ, ਕੰਟੈਕਟ ਕਰ ਲਿਓ। ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਧੰਨਵਾਦ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।